ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਅੱਜ ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਨੇ ਦੌਰਾ ਕੀਤਾ ਔਰ ਹਿਮਾਚਲ ਗਏ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਆਉਂਦੇ ਨੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਦੌਰਾ ਕੀਤਾ ਜਿੱਥੇ ਜਿੱਥੇ ਹੜ੍ਹ ਆਏ ਨੇ ਹਵਾਈ ਯਾਤਰਾ ਰਾਹੀਂ ਔਰ ਬਾਅਦ ਵਿੱਚ ਜਦੋਂ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ 1600 ਕਰੋੜ ਰੁਪਈਆ ਹੜਪੀੜ ਤਾਂ ਵਾਸਤੇ ਪੰਜਾਬ ਲਈ ਸੈਂਟਰ ਸਰਕਾਰ ਜਾਨੀ ਕਿ ਬੀਜੇਪੀ ਸਰਕਾਰ ਮੋਦੀ ਸਰਕਾਰ ਵੱਲੋਂ ਦਿੱਤਾ ਗਿਆ ਇਹ ਧੰਨਵਾਦ ਕਰਨਾ ਤਾਂ ਬਣਦਾ ਪਰ ਇਸ ਵਿੱਚ ਬੇਨਤੀ ਕਰਨੀ ਹੈ ਇਹ ਜਿਹੜਾ 1600 ਕਰੋੜ ਦਿੱਤਾ ਹੈ ਨਾ ਹੜ ਪੀੜਤਾਂ ਵਾਸਤੇ ਇਹ ਕਈਆਂ ਦੀ ਗੇਮ ਬਣੇ ਬਣਾਏ ਖਰਾਬ ਜੀ ਕਰ ਗਿਆ ਇੱਕ ਤਾਂ ਜਿਹੜੇ ਅਮਰਤਪਾਲ ਦੀ ਅਗ ਲਈ ਹੋਈ ਸੀ ਮਾਜੇ ਤੇ ਦਬਾਬੇ ਵਿੱਚ ਜਿਹੜੇ ਅਲਾਲ ਆ ਕੇ ਕੈਂਪ 2027 ਚ ਮੁੱਖ ਮੰਤਰੀ ਬਣਾਉਣਾ ਹੈ ਅਮਰਿਤਪਾਲ ਨੂੰ ਤੇ ਉਹ ਗੇਮ ਤੇ ਪਾਣੀ ਪੈ ਗਿਆ ਦੂਜਾ ਕਾਂਗਰਸੀਆਂ ਨੇ ਵੀ ਵਾਵਾ ਉੱਥੇ ਜਾ ਕੇ ਫੋਟੋ ਹਟਾਉਣ ਕਰਾਈਆਂ ਸੀ ਉਹ ਕਰੋੜ ਕਰੋੜ ਦੀਆਂ ਲੈ ਕੇ ਬੰਬੂ ਕਾਰਡ ਜਿਹੜੀਆਂ ਨਵੀਆਂ ਗੱਡੀਆਂ ਬਣੀਆਂ ਨੇ ਪਾਣੀ ਚੱਲਣ ਵਾਲੀਆਂ ਤੇ ਉਹ ਵੀ ਫੋਟੋ ਹਟਾਉਣ ਪਹਚਾਈਆਂ ਸ਼ਾਇਦ ਉਦੋਂ ਗਈਆਂ ਕਿਉਂਕਿ ਹੁਣ 1600 ਕਰੋੜ ਰੁਪਇਆ ਹੜਪੀਟ ਤੋਂ ਬਾਅਦ ਤੇ ਬਹੁਤ ਵੱਡੀ ਗੱਲ ਹੈ ਇਹ ਪੂਰੇ ਪੰਜਾਬ ਲਈ ਨਹੀਂ ਹੈਗਾ ਇਹ ਹੜਪੀਟਾਂ ਲਈ ਹੈ ਕਈਆਂ ਦੇ ਦਿਮਾਗ ਵਿੱਚ ਇਹ ਕੀੜਾ ਹੁਣ ਵੱਡਾ ਹੋਇਆ ਹੋਣਾ ਕਿਉਂਕਿ ਕੀੜਾ ਬਾਹਰ ਤਾਂ ਨਿਕਲ ਨਹੀਂ ਸਕਦਾ ਕਈਆਂ ਨੇ ਕਹਿਣਾ ਲੈ ਪੰਜਾਬ ਨੂੰ ਕੀ ਦੇਤਾ 1600 ਕਰੋੜਾ ਕੀ ਬਣਦਾ ਹੈ ਇਹ ਪੂਰੇ ਪੰਜਾਬ ਲਈ ਨਹੀਂ ਹੈਗਾ ਜੀ ਇਹ ਹੜਪੀਟਾਂ ਵਾਸਤੇ ਹੈ ਹੜਪੀਟਾਂ ਵਾਸਤੇ 1600 ਕਰੋੜ ਰੁਪਇਆ ਬਹੁਤ ਵੱਡੀ ਗੱਲ ਹੈ ਜੇ ਮੋਦੀ ਸਾਹਿਬ ਐਲਾਨ ਕਰਕੇ ਗਏ ਨੇ ਪਰ ਨਾਲ ਇਹ ਕਹਿ ਦੇਣਾ ਵੀ ਇਹ ਵਧੀਆ ਤਰੀਕੇ ਨਾਲ ਵੰਡਿਆ ਜਾਵੇ ਉਹਨਾਂ ਲੋਕਾਂ ਨੂੰ ਕਿਤੇ 5-4 ਲੀਟਰ ਬੀਜੇਪੀ ਦੇ ਹੋਣ 2-4 ਕਾਂਗਰਸੀ ਨਾਲ ਜਾਣ ਤੇ ਦੇ ਕੇ 2-4 ਸਿਉ ਗੋੜ ਕਿਤੇ ਚੰਬ ਜਾਣ ਕਿਤੇ ਫਿਰ ਇਹ ਗੱਲ ਸਹੀ ਨਹੀਂ ਹੋਣੀ ਜੇ 1600 ਕਰੋੜ ਆਇਆ ਚਲੋ ਮਾੜਾ ਮੋਟਾ ਖਾ ਲਿਓ ਕੋਈ ਨਹੀਂ ਗੱਡੀਆਂ ਤੇਲ ਤੂਲ ਪਾਣਾ ਹੁੰਦਾ ਪਰ ਸਾਰਾ ਨਾ ਕਿਤੇ ਕੌ ਕਰ ਬਕਰ ਕਰਦੇ ਮੁੜ ਕੇ ਕਹਦੇ ਚਲੋ ਜੀ ਮੋਦੀ ਸਾਹਿਬ ਨੂੰ ਬਦਨਾਮ ਕਰਦੇ ਇਦਾਂ ਨਾ ਹੋਵੇ ਮੈਂ ਧੰਨਵਾਦ ਕੀਤਾ ਹੈ ਵੈਲਕਮ ਪੰਜਾਬ ਆਉਣ ਤੇ ਮੋਦੀ ਸਾਹਿਬ ਦਾ ਔਰ ਹੜਪੀੜਤਾ ਨੂੰ 1600 ਕਰੋੜ ਰੁਪਏ ਦੇ ਕੇ ਗਏ ਨੇ ਔਰ ਜਿਹੜੇ ਕਹਿੰਦੇ ਸੀ ਅਸੀਂ ਵੀ ਥੋੜੀ ਮੰਗਣੀ ਹੈ ਅਸੀਂ ਨਹੀਂ ਮੰਗਦੇ ਠੂਠਾ ਪੜ ਕੇ ਤੁਸੀਂ ਨਾ ਮੰਗੋ ਜਿਹਦੇ ਕੋਲ ਬਾਧੂ ਪੈ ਨੇ ਨਾ ਮੰਗੋ ਪਰ ਜਿਹਨਾਂ ਦਾ ਨੁਕਸਾਨ ਹੋਇਆ ਉਹਨਾਂ ਲਈ ਤਾਂ ਜ਼ਰੂਰੀ ਹੈ ਅਜਿਹਾ ਗੁਰੂ ਬੇਨਤੀ ਕਰਦੇ ਆਂ ਵੀ ਚਲੋ ਹੁਣ 1600 ਕਰੋੜ ਦੇਤਾ ਜਦੋਂ ਮੂਰੇ ਜ਼ਮੀਨਾਂ 'ਚ ਉਹਨਾਂ ਪੱਧਰ ਕਰਨੀਆਂ ਨੇ 5-700 ਕਰੋੜ ਉਦੋਂ ਦੇ ਦਿਓ ਇਲੈਕਸ਼ਨ ਆਉਣ ਤੋਂ ਪਹਿਲਾਂ ਦੇ ਦਿਓ ਜ਼ਰੂਰੀ ਹੈ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਨਾਂ ਦੀ ਪਰਭਾਈ ਕਰਨੀ ਹੈ ਪਰ ਜਿਹੜੇ ਜਿਨ੍ਹਾਂ ਦੀ ਪੋਸ਼ ਨੂੰ ਅੱਗ ਲੱਗੀ ਸੀ ਅਸੀਂ ਨਹੀਂ ਸੈਂਟਰ ਤੋਂ ਕੁਝ ਲੈਣਾ ਤੁਹਾਨੂੰ ਕੀ ਲੋੜ ਹੈ ਤੁਸੀਂ ਤਾਂ ਐਮਐਲਏ ਮੰਤਰੀਆਂ ਦੇ ਅਹੁਦਿਆਂ ਤੇ ਰਹਿ ਕੇ ਆਪਣੇ ਘਰ ਭਰੇ ਹੋਏ ਨੇ ਪੁੱਛ ਕੇ ਨੂੰ ਦੇਖੋ ਨਾ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਫਸਲਾਂ ਬਰਬਾਦ ਹੋ ਗਈਆਂ ਉਹਨੂੰ ਪੁੱਛ ਕੇ ਦੇਖੋ ਨਾ ਜੇ ਕਿਸੇ ਮਜ਼ਦੂਰ ਦਾ ਘਰ ਟਹਿ ਗਿਆ ਉਹ ਮੁੜ ਕੇ ਬਣਾ ਨਹੀਂ ਸਕਦਾ ਉਹ ਤਾਂ ਪੁੱਛ ਕੇ ਦੇਖੋ ਨਾ ਬਹੁਤ ਵੱਡਾ ਪ੍ਰੋਬਲਮ ਉਹਦੀ ਸਭ ਨੇ ਪੰਜਾਬ ਦੇ ਉਹਨਾਂ ਲੋਕਾਂ ਲਈ ਕੀਤਾ ਜਿਹੜੇ ਹੜ੍ਹ ਦੀ ਮਾਰ ਵਿੱਚ ਆਏ ਨੇ ਤੇ ਜਿਨ੍ਹਾਂ ਦੇ ਪੋਸ਼ ਨੂੰ ਅੱਗ ਲੱਗੀ ਸੀ ਵਿਰੋਧ ਕਰਦੇ ਸੀ ਤੇ ਉਹ ਠੰਡੇ ਜਿਹੇ ਹੋ ਜੇ ਹੋ ਗਏ ਹੋਣਗੇ ਤੇ ਜੇ ਬਾੜੇ ਅੱਗ ਲੱਗੀ ਆ ਵੀਡੀਓ ਚਲਾ ਦੇਣਗੇ ਸੁਣ ਲਿਓ ਜੇ ਕੋਈ ਚੰਗਾ ਕੰਮ ਕੋਈ ਲੀਡਰ ਕਰਦਾ ਹੈ ਨਾ ਤਾਂ ਉਹਦਾ ਧੰਨਵਾਦ ਕਰਿਆ ਕਰੋ ਨਾ ਸ਼ੁਕਰੇ ਨਾ ਹੋਇਆ ਕਰੋ ਅਕਿਰਤ ਕਰਨਾ ਬਣਿਆ ਕਰੋ ਭਾਵੇਂ ਭਾਜੀਪੀ ਦੇ ਲੀਡਰ ਹੋਣ ਭਾਵੇਂ ਝਾੜੂ ਵਾਲੰਦੇ ਹੋਣ ਭਾਵੇਂ ਕਾਲੀਆਂ ਦੇ ਹੋਣ ਭਾਵੇਂ ਕਾਂਗਰਸੀ ਦੇ ਹੋਣ ਮੋਦੀ ਸਾਹਿਬ ਪ੍ਰਧਾਨ ਮੰਤਰੀ ਪੂਰੇ ਭਾਰਤ ਦੇ ਨੇ ਤੇ ਪੰਜਾਬ ਭਾਰਤ ਦਾ ਹਿੱਸਾ ਹੈ ਉਹਨਾਂ ਦਾ ਇੱਕ ਫਰਜ਼ ਸੀ ਉਹ ਫਾਰ ਸਮਝ ਕੇ 1600 ਕਰੋੜ ਰੁਪਇਆ ਥਰਡ ਪੀਡ ਤਾਂ ਨੂੰ ਦੇ ਕੇ ਗਏ ਪਰ ਹੁਣ ਕੱਲ ਹੀ ਕਾਂਗਰਸੀ ਸੋਚਦੇ ਹੋਣਗੇ ਵੀ ਸਾਡੀ ਗੇਮ ਜਿਹੜੀ ਪਣੀ ਸੀ ਅਸੀਂ ਤਾਂ ਐਵੇਂ ਹੀ ਫੋਟੋ ਮਾ ਲਾਉਂ ਦੇ ਰਹੇ ਐਵੇਂ ਪਜਾਮੇ ਟੰਕ ਕੇ ਪਾਣੀ ਵਿੱਚ ਬੜ ਕੇ ਐਵੇਂ ਹਜ਼ਾਰਾਂ ਹਜ਼ਾਰੀਆਂ ਗੁੱਟੀਆਂ ਜਿਹੜੀਆਂ ਸਾਰੀ 100 ਸਾਲੀਆਂ ਗੁੱਟੀਆਂ ਬਣਦੀਆਂ ਸੀ ਉਹਨਾਂ ਦੀ ਕੀ ਵੈਲਿਊ ਰਹਿ ਗਈ ਅਗਲੇ ਨੇ 1600 ਕਰੋੜ ਰੁਪਇਆ ਚੈੱਕ ਕੱਟਤਾ ਹੁਣੇ ਅੱਗ ਤਾਂ ਲੱਗੀ ਹੋਣੀ ਹੈ ਕੁਛ ਨੂੰ ਧੰਨਵਾਦ ਕਰੋ ਕਿਸੇ ਵੀ ਪਾਰਟੀ ਦਾ ਕੋਈ ਐਮਐਲਏ ਵੀ ਮੰਤਰੀ ਹੈ ਸਭ ਨੂੰ ਲੋੜ ਹੈ ਵੀ ਪ੍ਰਧਾਨ ਅ ਭਾਰਤ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਹੜ੍ਹ ਪੀੜਤਾਂ ਲਈ 1600 ਕਰੋੜ ਦੇ ਕੇ ਗਏ ਨੇ ਧੰਨਵਾਦ ਕਰੋ ਸਾਡੇ ਟੈਕਸ ਦਾ ਪੈਸਾ ਹੈ ਜੀ ਸਾਡਾ ਪੰਜਾਬ ਲਈ ਆਪਣੀ ਸੈਂਟਰ ਗਵਰਨਮੈਂਟ ਤੋਂ ਹੱਕ ਮੰਗਣਾ ਜ਼ਰੂਰੀ ਆ ਹੋਰ ਵੀ ਮੰਗਦੇ ਆ ਕਿ ਜਿਹਨੂੰ ਨਹੀਂ ਲੋੜ ਹੈਗੀ ਉਹ ਨਾ ਲਿਓ ਭਾਈ ਜਦੋਂ ਚੈੱਕਟੇ ਜਾਣਗੇ ਉਦੋਂ ਕਹਿ ਦਿਓ ਵੀ ਅਸੀਂ ਨਹੀਂ ਲੈਂਦੇ ਜਿਨੇ ਧੌਣ ਵਿੱਚ ਕਿੱਲਾ ਹੈਗਾ ਵੀ ਅਸੀਂ ਠੂਠਾ ਕਿਉਂ ਪੜ ਗਏ ਜਦੋਂ ਚੈੱਕ ਬੰਡੇ ਜਾਣਗੇ ਉਦੋਂ ਜਵਾਬ ਦੇ ਦਿਓ ਭਾਈ ਜੇ ਪਹਿਲੀ ਪੋਸਟਰ ਪਾਸਟਰ ਪਾਦੇ ਪਿਛਟਾ ਲੈਣੇ ਨਹੀਂ ਪਰ ਜਿਹਨਾਂ ਨੂੰ ਲੋੜ ਹੈ ਜੀ ਉਹ ਤਾਂ ਜ਼ਰੂਰੀ ਹੈ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਕੋਈ ਚੰਗਾ ਕੰਮ ਕਰਦਾ ਹੈ ਨਾ ਉਹ ਚੰਗੇ ਕੰਮ ਦੀ ਸ਼ਿਫਤ ਕਰਿਆ ਕਰੋ ਧੰਨਵਾਦ ਕਰਿਆ ਕਰੋ ਜ਼ਰੂਰੀ ਹੈ ਵਿਰੋਧਜਨਾ ਮਰਜੀ ਕਰੀ ਚਲੋ ਗਰੋਧ ਕਰਨ ਦੇ ਨਾਲ ਅੱਜ ਤੱਕ ਨਾ ਕੁਛ ਬਣਿਆ ਤੇ ਨਾ ਬਣਨੇ ਰਾਜਨੀਤੀ ਕਰੋ ਜੀ ਨੇ ਕਰਨੀ ਹੈ ਤੁਸੀਂ ਬਿਆਨ ਮੂਨ ਘਟ ਲਿਓ ਮੈਂ ਵੀ ਕੱਲ ਨੂੰ ਵੀਡੀਓ ਦੁਬਾਰਾ ਪਾਉਣੀ ਹੋਊਗੀ ਲਾ ਦਿਓ ਜਿਹੜੇ ਇਲਜ਼ਾਮ ਲਾਉਣੇ ਆਰਐਸਐਸ ਨੂੰ ਵਿੱਚ ਘਸੋੜ ਦਿਓ ਤੁਸੀਂ ਕਹਿਣੇ ਹੁੰਦੇ ਬਦਨਾਮ ਹੀ ਕਰਨਾ ਹੁੰਦਾ ਹੈ ਮੋਦੀ ਤਾਂ ਜੀ ਸਿੱਖਾਂ ਦੇ ਬਰਖਲਾ ਬਨੇ ਸੇਖ ਕੌਮ ਲਈ ਬੀਜੇਪੀ ਪਾਰਟੀ ਮਾੜੀ ਕਹਨੇ ਹੁੰਦਾ ਕਹਿ ਦਿਓ ਪਰ ਇਹ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ ਫੜਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਜੀ ਤੇ ਹੜਪੀੜਤਾਂ ਲਈ 1600 ਕਰੋੜ ਰੁਪਇਆ ਆਇਆ ਮੋਦੀ ਸਾਹਿਬ ਦਾ ਧੰਨਵਾਦ ਦੁਬਾਰਾ ਵੀ ਤੁਹਾਡੇ ਕੋਲੋਂ ਸੈਂਟਰ ਗਵਰਨਮੈਂਟ ਦੇ ਕੋਲੋਂ ਮਦਦ ਮੰਗਾਂਗੇ ਜੇ ਲੋੜ ਪਈ ਇਹ ਜ਼ਰੂਰੀ ਹੈ ਪੰਜਾਬ ਦੇ ਲੋਕ ਸੋਚਣ ਜਿਹੜੇ ਹੜਪੀੜਤ ਨੇ ਵੀ ਜਿਹੜੇ ਵਿਰੋਧ ਕਰਦੇ ਨੇ ਨਾ ਇਹਨਾਂ ਦੇ ਛੇਤਰਫੇ ਰੈਕੋਰਡ ਚੰਗੀ ਤਰ੍ਹਾਂ ਇਹਨਾਂ ਨੂੰ ਕਹੋ ਵੀ ਜੇ ਵਿਰੋਧ ਕਰਦੇ ਹੋ ਫਿਰ ਦਿਓ 500 ਕਰੋੜ ਅਕਾਲੀਆਂ ਨੂੰ ਕਹਿ ਦਿਓ ਕਾਂਗਰਸ ਨੂੰ ਕਹਿ ਜਿਹੜੇ ਵਿਰੋਧ ਕਰਨਗੇ ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਹਸਪੀਟਲ ਦੇ ਵਿੱਚੋਂ ਇੱਕ ਪੋਸਟ ਪਾਈ ਸੀ ਔਰ ਟ੍ਰੀਟਮੈਂਟ ਦਿੱਤੀ ਸੀ ਕਿ ਮੇਰੀ ਸੇ ਠੀਕ ਨਹੀਂ ਤੇ ਮੈਂ ਵੈਲਕਮ ਕਰਦਾ ਮੋਦੀ ਸਾਹਿਬ ਦਾ ਉਹਨੇ ਇਹ ਗੱਲ ਕਹ ਦਿੱਤੀ ਸੀ ਪਰ ਕੁਛ ਜਿੰਦ ਪੂਛ ਨੂੰ ਅੱਗ ਲੱਗੀ ਸੀ ਉਹਨਾਂ ਨੇ ਸਟੇਟਮੈਂਟਾਂ ਦੇਣੀਆਂ ਹੁੰਦੀਆਂ ਨੇ ਉਹ ਦੇ ਚੱਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ